ਦਰਬਾਰ ਹਜਰਤ ਮੀਰਾ ਗੌਂਸ پارک 11ਵੀਂ ਵਾਲੀ ਸਰਕਾਰ ਦਾ ਸਲਾਨਾ ਜੋੜ ਮੇਲਾ ਮੈਡੀਕਲ ਇਨਕਲੇਵ ਵਿਖੇ ਦਰਬਾਰ ਚ ਬੜੀ ਸ਼ਰਧਾ ਅਤੇ ਤੁਮ-ਤਾਮ ਦੀ ਪਾਵਨਾ ਦੇ ਨਾਲ ਮਨਾਇਆ ਗਿਆ ਜਿਸ ਵਿੱਚ ਪੰਜਾਬ ਦੇ ਮਸ਼ਹੂਰ ਗਾਇਕਾਂ ਅਤੇ ਕਵਾਲਾਂ ਨੇ ਆਪਣੀ ਹਾਜ਼ਰੀ ਭਰ ਕੇ ਸੂਫੀ ਗੀਤਾਂ ਦੇ ਨਾਲ ਅਤੇ ਕਵਾਲੀਆਂ ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਹੀ ਤੁਹਾਨੂੰ ਵੀ ਆਉ ਦਿਖਾਉਣੀ ਹੈ ਦਰਬਾਰ ਦੀਆਂ ਕੁਝ ਖੂਬਸੂਰਤ ਚਲਕੀਆਂ। ਹਾਂਜੀ ਬਬਾਈ ਆਪਣੀ ਆਪਣੀ ਅਜੇ ਦਰਗਾਹ ਤੇ ਮਹਿੰਦੀ ਰਸਮ ਕੀਤੀ ਜਾ ਰਹੀ ਹੈ ਇਹਦਾ ਕੱਲ ਦਾ ਵੀ ਹੋਵੇਗਾ ਬਰਤਸਾ। ਤੇ ਅੱਜ ਦੀ ਜਿਹੜੀ 19 ਤਰੀਕ ਦੇ ਮੁਤਾਬਕ ਮਹਿੰਦੀ ਦੀ ਰਸਮ ਹੁੰਦੀ ਹੈ ਤੇ ਇਸ ਕਰਕੇ ਅੱਜ ਜਿਹੜੀ ਇਹ ਨਾ ਮਹਿੰਦੀ ਦੀ ਰਸਮ ਕਰਨ ਦੇ ਆ ਤੇ ਇਨਸ਼ਾਅੱਲਾ ਕੱਲ ਜਿਹੜੀ ਆ ਉਹ ਮਹਿਫਿਲ ਹੋਏਗੀ ਤੇ ਸੰਤਾਂ ਨੂੰ ਨੇਉਤਾ ਕੱਲ ਆ। ਤੇ ਸੰਗਤ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਸੰਗਤ ਜਿਹੜੀ ਉਹ ਮੋਹ ਮਾ ਕੇ ਪਹੁੰਚੇ ਤੇ ਸੰਤਾਂ ਦਾ ਅਸ਼ੀਰਵਾਦ ਪ੍ਰਾਪਤ ਕਰੇ ਤੇ ਸੰਤ ਤੇ ਇੱਕ ਅਦਾ ਹੀ ਨਹੀਂ ਮਾਨ ਹੁੰਦਾ ਤੇ ਸੰਤਾਂ ਨੂੰ ਕਾਫੀ ਸੰਤਾਂ ਨੂੰ ਇੱਥੇ ਨੇ ਉਤਾਰ ਦਿੱਤਾ ਗਿਆ ਵਾ ਤੇ ਸੰਤਾਂ ਦਾ ਅਸ਼ੀਰਵਾਦ ਪ੍ਰਾਪਤ ਕਰਨ ਤੇ ਨਗਰੀ ਜਿਹੜੀ ਆ ਉਹ ਉਹਦੇ ਭਾਗ ਖੁੱਲ ਜਾਂਦੇ ਜਦੋਂ ਸੰਤਾਂ ਦੇ ਚਰਨ ਪੈ ਜਾਂਦੇ ਤੇ ਕੱਲ ਮੇਨ ਮਹਿਫਲ ਹੈ ਜੀ ਬਾਨਾ ਇਨਸ਼ਾਅੱਲਾ ਮਾਲਕ ਸਭ ਦਾ ਇਹ ਮਨੋ ਕਾਮਨਾਵਾਂ ਜਿਹੜੀ ਨੀਤ ਦੇ ਮੁਤਾਬਕ ਮੁਰਾਦਾ ਦੇਂਦਾ ਮਾਲਕ ਤੇ ਹਰ ਇੱਕ ਦੀ ਨੀਤ ਦੇ ਮੁਤਾਬਕ ਨੂੰ ਮਰਜ਼ੀ ਮਿਲਦੀ ਹੈ ਇਹ 93 ਦੇ ਵਿੱਚ ਜਿਹੜਾ ਪਹਿਲਾ ਭੰਡਾਰਾ ਹੈਗਾ ਉਹਦੇ ਮੁਤਾਬਕ ਉਹਨਾਂ ਲਾਲੋ ਸਾਹਿਬ ਕਰਨਾ ਭਗਤਾਂ ਚ ਕਿ ਭਗਤਾਂ ਨੂੰ ਕਿੰਨਾ ਕੋਈ ਤਸ਼ਾਹ ਰੰਦਾ ਜੀ ਇਸ ਮੇਲੇ ਭਗਤਾਂ ਨੂੰ ਹਣੇ ਭਗਤਾਂ ਨੂੰ ਪੁੱਛੋ ਕਿਉਂਕਿ ਸਾਨੂੰ ਤੇ ਹੁਣ ਉਤਸ਼ਾਹ ਹੈਗਾ ਹੀ ਹੈਗਾ ਹੁਣ ਇਹ ਜਿਹੜਾ ਮਾਹੌਲ ਜਿਹੜਾ ਹੈ ਕਿ ਜਿਸ ਤਰੀਕੇ ਦਾ ਚੱਲ ਰਿਹਾ ਹੈਗਾ ਬੜਾ ਸ਼ੁਕਰ ਹੈ ਮਾਲਕ ਦਾ ਕਿ ਮਾਹੌਲ ਠੀਕ ਹੋ ਗਿਆ ਤੇ ਮੇਲਾ ਜਿਹੜਾ ਉਹ ਫੇਰ ਬੜੀ ਕਿਰਪਾ ਦੇ ਨਾਲ ਮਨਾਇਆ ਜਾ ਰਿਹਾ ਹੈ ਜੀ ਕਿਹੜੇ ਕਿਹੜੇ ਕਵਾਲ ਕੋਚੇ ਦਰਵਾਜ਼ੇ ਤੇ ਹਾਜ਼ਰ ਹੋਣਗੇ ਕਵਾਲ ਸ਼ਕੀਰ ਕਵਾਲ ਵੀ ਆ ਰਿਹਾ ਫਿਰ ਤੁਹਾਡੇ ਜਾਂ ਰਾਂਝਣ ਵਾਲੀ ਕਵਾਲ ਆ ਰਿਹਾ ਫਿਰ ਉਹ ਜਟਕਵਾਲ ਆ ਰਿਹਾ ਹੋਰ ਇੱਥੇ ਕਈ ਕਵਾਲ ਇਹੋ ਜਿਹੇ ਆਏ ਨੇ ਜਿਨ੍ਹਾਂ ਦਾ ਨਾਮ ਨਹੀਂ ਮਿਲਉ ਪਤਾ ਬੱਬਾ ਜੀ ਨੌਜਵਾਨਾਂ ਨੂੰ ਕੀ ਮੈਸੇਜ ਸੁਣਦੇ ਅੱਜ ਕੱਲ ਨੌਜਵਾਨਾਂ ਨੂੰ ਮੈਸੇਜ ਇਹੋ ਹੀ ਆ ਵੀ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜਿਹੜੀ ਉਹ ਬਤੀਤ ਕਰਨ ਜਿਹੜੇ ਨਸ਼ਿਆਂ ਤੋਂ ਬਾਜ਼ ਆਉਣ ਕਿਉਂਕਿ ਅੱਜ ਕੱਲ ਨਸ਼ਾ ਬਹੁਤ ਜ਼ਿਆਦਾ ਪ੍ਰਚਲਿਤ ਹੋਇਆ ਪਿਆ ਨਸ਼ਾ ਤੋਂ ਬਾਜ਼ ਆਉਣਾ ਚਾਹੀਦਾ ਆਪਣੀ ਜ਼ਿੰਦਗੀ ਉਸ ਮਾਲਕ ਨੇ ਬਖਸ਼ੀ ਆ ਬੜੇ ਚੰਗੇ ਤਰੀਕੇ ਦੇ ਨਾਲ ਇਸ ਜ਼ਿੰਦਗੀ ਨੂੰ ਬਤੀਤ ਕਰਨਾ ਕੋਈ ਗੁਰੂ ਗੁਰੂ ਕਰਿਆ ਕਰਨਾ ਤੇ ਆਪਣੀ ਵਧੀਆ ਤਰੀਕੇ ਨਾਲ ਜੀਣ ਸ਼ਾਇਦ ਕੋਈ ਕੀ ਕਹਿਣਾ ਚਾਹੁੰਦਾ ਜਿਹੜਾ ਜਿੱਦੋਂ ਮਹਿੰਦੀ ਰਸਮ ਹੈਗੀ ਕੱਲ ਹਾਂਜੀ ਹਾਂਜੀ ਇਹ ਹਜ਼ਰਤ ਮੀਰਾ ਗੌਂਸਪਾਗ 11ਵਾਂ ਵਾਲੀ ਸਰਕਾਰ ਦਾ ਜਿਹੜਾ ਸਾਲਾਨਾ ਮੇਲਾ ਉਹ ਹਰ ਸਾਲ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ 430 ਮੈਡੀਕਲ ਐਨਕਲੇਵ ਦੇ ਵਿੱਚ ਇੱਥੇ ਗੱਦੀ ਨਿਸ਼ੀਨ ਨੇ ਬਾਬਾ ਕਮਰ ਰਾਂਝਾ ਸ਼ਾਹ ਜੀ ਜਿਹੜੇ ਸੰਗਤਾਂ ਨੂੰ ਅਸ਼ੀਰਵਾਦ ਦਿੰਦੇ ਨੇ ਸੋ ਹਰ ਸਾਲ ਬਹੁਤ ਮੇਲਾ ਪਰਦਾ ਸੋ ਅੱਜ 19 ਤਰੀਕ ਨੂੰ ਜਿਹੜਾ ਸੀਗਾ ਉਹ ਮਹਿੰਦੀ ਦੀ ਰਸਮ ਸੀਗੀ ਕੱਲ ਨੂੰ ਆਪਣਾ ਚਾਦਰ ਦੀ ਰਸਮ ਹੈ ਔਰ ਬਹੁਤ ਸਾਰੇ ਕਵਾਲ ਇੱਥੇ ਹਾਜ਼ਰੀਆਂ ਭਰਦੇ ਆ ਬਹੁਤ ਅੱਛਾ ਮੇਲਾ ਅੱਜ ਵੀ ਕਾਫੀ ਕਵਾਲ ਆਏ ਹੋਏ ਆ ਤੇ ਕੱਲ ਨੂੰ ਹੈਗੇ ਆ ਸ਼ਕੀਲ ਕਵਾਲ ਔਰ ਰੰਜਨ ali ਜੀ ਔਰ ਬਹੁਤ ਸਾਰੇ ਕਵਾਲਾਂ ਨੇ ਕੱਲ ਵੀ ਹਾਜ਼ਰੀ ਭਰਨੀ ਤੁਸੀਂ ਦਰਬਾਰ ਦੀ ਸੇਵਾ ਕਰ ਰਹੇ ਹੋ ਤੇ ਕਾਫੀ ਤਾਂ ਕੁੱਝ ਦਰਬਾਰ ਤੋਂ ਮਿਲ ਆਏ ਲੋਕਾਂ ਨੂੰ ਕੀ ਮੈਸੇਜ ਇਹ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਬਜ਼ੁਰਗਾਂ ਦਾ ਆਸ਼ੀਰਵਾਦ ਲੈਣਾ ਚਾਹੀਦਾ ਜਾ ਕੇ ਦਰਬਾਰਾਂ ਦੇ ਉੱਪਰ ਸੇਵਾ ਕਰਨੀ ਚਾਹੀਦੀ ਹੈ ਕਿਉਂਕਿ ਇੱਥੋਂ ਕੁਝ ਨਾ ਕੁਝ ਮਿਲਦਾ ਹੀ ਆ ਅਸੀਂ ਦਿੰਦੇ ਕੁਝ ਨਹੀਂ ਇਹਨਾਂ ਨੂੰ ਇਹ ਸਾਨੂੰ ਦਿੰਦੇ ਆ ਠੀਕ ਹੈ ਨਾ ਜੀ ਇਸ ਕਰਕੇ ਦਰਬਾਰਾਂ ਦੇ ਉੱਪਰ ਹਮੇਸ਼ਾ ਹੀ ਆ ਕੇ ਸਜਦਾ ਕਰਨਾ ਚਾਹੀਦਾ ਚਾਹੇ ਗੋਡ ਹੈ ਚਾਹੇ ਵਾਹਿਗੁਰੂ ਹੈ ਚਾਹੇ ਅੱਲਾ ਹੈ ਚਾਹੇ ਰਾਮ ਹੈ ਚਾਹੇ ਰਹੀਮ ਹੈ ਸਾਰੇ ਇੱਕ ਹੀ ਨੇ ਸੋ ਜਿੱਥੇ ਇੱਥੇ ਤੁਹਾਡੀ ਸ਼ਰਧਾ ਜੁੜੀ ਹੋਈ ਹੈ ਕਿਸੇ ਦੀ ਉਹ ਵੱਧ ਤੋਂ ਵੱਧ ਉੱਥੇ ਜਾ ਕੇ ਆਪਣਾ ਟਾਈਮ ਸਪੈਂਡ ਕਰਨਾ ਚਾਹੀਦਾ ਮਾਲਕ ਦੇ ਘਰ ਦੇ ਵਿੱਚ ਹਾਜ਼ਰੀ ਲਾਉਣੀ ਚਾਹੀਦੀ ਹੈ ਇਸ ਜਿਹੜਾ ਦਰਬਾਰ ਦਾ ਮੇਲਾ ਲੋਕਾਂ ਨੂੰ ਕਾਫੀ ਉਡੀਕ ਰਹੀ ਹੈ ਇਸ ਦਰਬਾਰ ਦੇ ਮੇਲੇ ਜੀ ਜੀ ਇਹ ਮੇਲਾ ਹੀ ਸਰਕਾਰਾਂ ਵੱਲੋਂ ਆਸ਼ੀਰਵਾਦੀ ਬਹੁਤ ਮਿਲਦਾ ਜੀ ਕਿਉਂਕਿ ਮੈਂ ਤਾਂ ਆਪਣੇ ਅੱਖੀ ਜਵਾਨੀਆਂ ਗੱਲਾਂ ਨੇ ਅੱਜ ਤੋਂ ਪਹਿਲਾਂ ਕੀ ਸੀ ਅੱਜ ਆਪਾਂ ਕੀ ਆ ਸੋ ਬੜੀ ਕਿਰਪਾ ਸਰਕਾਰ ਦੀ ਤੇ ਇਸੇ ਤਰ੍ਹਾਂ ਜਿਹੜੀ ਜਿੰਨੀ ਵੀ ਸੰਗਤ ਆਉਂਦੀ ਹੈ ਉਹ ਆਪਣਾ ਮਨ ਦੇ ਵਿੱਚ ਜੋ ਵੀ ਸ਼ਰਧਾ ਲੈ ਕੇ ਆਉਂਦੀ ਹੈ ਜਿਸ ਤਰ੍ਹਾਂ ਦੀ ਸ਼ਰਧਾ ਭਾਵਨਾ ਹੁੰਦੀ ਹੈ ਉਸ ਹੱਬ ਦੇ ਨਾਲ ਇੱਥੋਂ ਲੈ ਜਾਂਦਾ ਜੀ ਸੰਗਤਾਂ ਨੂੰ ਕੀ ਮੈਸੇਜ ਸੰਗਤਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਨਾ ਕਿ ਵੱਦ ਤੋਂ ਵੱਦ ਹਾਜ਼ਰੀ ਪਰ ਦਰਬਾਰ ਤੇ ਔਰ ਸੰਤਾਂ ਮਹਾਂਪੁਰਖਾਂ ਦਾ ਆਸ਼ੀਰਵਾਦ ਲੈਣਾ ਚਾਹੀਦਾ ਹੈ